ਇਹ ਬੰਦ ਵੀ ਨਹੀਂ ਕੀਤਾ ਪਾਣੀ।
ਉਹ ਨਹੀਂ ਆਉਣ ਦੇਣਾ, ਸਾਡਾ ਮਸਲਾ ਹੁਣੇ ਹੱਲ ਕਰੋ।
ਐਡੇ ਐਡੇ ਸੱਪ ਤੁਰੇ ਫਿਰਦੇ ਆ ਜੀ, ਬੁਰਾ ਹਾਲ ਹੈ, ਘਰਾਂ 'ਚ ਪਾਣੀ ਵੜ ਗਿਆ।
ਮੇਹਰ ਦਾ ਵਿਚਾਰੇ ਕੱਲ ਸਾਰੀ ਦਿਹਾੜੀ ਸਾਡੇ ਨਾਲ ਭਿੱਜਿਆ ਰਿਹਾ। ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ ਵਾ।
ਬਹੁਤ ਜ਼ਿਆਦਾ ਪਰੇਸ਼ਾਨ ਆ। ਕੱਲ ਦੇ ਅਸੀਂ ਇੰਨਾ ਕੁ 10 ਵਜੇ ਤੋਂ ਲੈ ਕੇ ਅੱਜ 10 ਵੱਜ ਕੇ 24 ਘੰਟੇ ਹੋ ਗਏ ਆ। ਤੁਸੀਂ ਸਾਡੇ ਘਰਾਂ ਦੀ ਜਾ ਕੇ ਪੋਜੀਸ਼ਨ ਦੇਖ ਸਕਦੇ ਹੋ, ਇਸ ਟਾਈਮ ਕੀ ਹਾਲ ਹੋਇਆ ਪਿਆ। ਬਹੁਤ ਬੁਰਾ ਹਾਲ ਹੈ। ਜਿਹੜਾ ਕੋਈ ਆ ਰਿਹਾ, ਕੋਈ ਕੁਝ ਕਹਿ ਕੇ ਜਾ ਰਿਹਾ, ਕੋਈ ਕੁਝ ਕਹਿ ਕੇ ਜਾ ਰਿਹਾ, ਮਤਲਬ ਨਿਚੋੜ ਕਿਸੇ ਚੀਜ਼ ਦਾ ਵੀ ਨਹੀਂ ਨਿਕਲ ਰਿਹਾ। ਹੁਣ ਤੁਸੀਂ ਇਹ ਵੀ ਸੇਮ ਦੇਖ ਰਹੇ ਹੋ, ਫੁੱਲ ਭਰੀ ਪਈ ਹੈ, ਬਲੋਕੇਜ ਫੁੱਲ ਹੈ, ਠੀਕ ਹੈ ਜੀ, ਫੁੱਲ ਬਲੋਕੇਜ ਹੋਈ ਪਈ ਹੈ, ਮਤਲਬ ਕੋਈ ਹੱਲ ਨਹੀਂ ਨਿਕਲਦਾ ਪਿਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਪਏ ਆ ਕਿ ਸਾਡਾ ਕੋਈ ਹੱਲ ਕਰ ਦਿੱਤਾ ਜਾਵੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡਾ ਕੋਈ ਹੱਲ ਕਰ ਦਿੱਤਾ ਜਾਵੇ।
ਕੱਲ ਦਾ ਪਾਣੀ ਵਗ ਰਿਹਾ, ਕੋਈ ਆਇਆ ਨਹੀਂ ਇੱਥੇ ਅਧਿਕਾਰੀ?
ਨਹੀਂ ਜੀ, ਕੋਈ ਨਹੀਂ ਆਇਆ। ਮੈਂ ਤਾਂ ਉਹਨਾਂ ਨੂੰ ਵੀ ਗੱਲ ਇਹ ਕਹਿ ਰਿਹਾ ਸੀਗਾ ਕਿ ਕੱਲ ਜਿਹੜੀ ਰੀਲ ਬਣਾਈ ਸੀ ਆਪਾਂ, ਚਲੋ ਠੀਕ ਹੈ, ਸਤਿਕਾਰਯੋਗ ਆ, ਉਹਨਾਂ ਦੇ ਰੀਲ ਬਣੀ ਹੈ, ਠੀਕ ਆ, ਅਸੀਂ ਮੰਨਦੇ ਹਾਂ, ਪਰ ਜਿਹੜੀਆਂ ਰੀਲਾਂ ਉਹ ਜਿਹੜੀਆਂ ਦੂਜੀਆਂ ਬਣਾਈਆਂ, ਸਾਡੇ ਇੱਧਰ ਵੀ ਰੀਲਾਂ ਬਣਾਓ ਆ ਕੇ, ਸਾਨੂੰ ਵੀ ਪਤਾ ਲੱਗੇ ਸਾਡੇ ਜੋਗਾ ਵੀ ਕੋਈ ਕੰਮ ਕੀਤਾ। ਬਹੁਤ ਜ਼ਿਆਦਾ ਗੰਦ ਮੱਚਿਆ ਪਿਆ ਜੀ। ਬੇਨਤੀ ਹੈ ਪ੍ਰਸ਼ਾਸਨ ਨੂੰ, ਜਿਹੜਾ ਵੀ ਆਵਾਜ਼ ਸੁਣਦਾ ਵਾ, ਕਿ ਬਈ ਸਾਡੀ ਮਦਦ ਕੀਤੀ ਜਾਵੇ।
ਲੱਗਦਾ ਨਹੀਂ ਕਿ
ਨਗਰ ਨਿਗਮ ਦੇ ਦਾਅਵਿਆਂ ਦੀ ਪੋਲ ਤਾਂ ਸ਼ਹਿਰ ਦੇ ਵਿੱਚ ਖੁੱਲੀ ਪਈ ਆ। ਜਿਹੜੀਆਂ ਵੀ ਬਸਤੀਆਂ, ਜਿਹੜੀਆਂ ਆਊਟਰ ਵਾਲੀਆਂ ਬਸਤੀਆਂ, ਜਿੱਥੇ ਸੰਘਣੀ ਆਬਾਦੀ ਆ ਸ਼ਹਿਰ ਦੀ, ਕਾਰਪੋਰੇਸ਼ਨ ਦੇ ਅੰਦਰ ਸੀਵਰੇਜ ਨਾਲ ਸਾਰਾ ਸੀਵਰੇਜ ਬਲੌਕ ਹੋਇਆ ਪਿਆ, ਗੰਦਾ ਪਾਣੀ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋਇਆ ਪਿਆ, ਲੋਕਾਂ ਦਾ ਬੁਰਾ ਹਾਲ ਆ, ਘਰਾਂ ਦੇ ਵਿੱਚ ਪਾਣੀ ਵੜ ਗਿਆ। ਆ ਜਿਹੜਾ ਨਾਲਾ ਸਾਰੇ ਸ਼ਹਿਰ ਦਾ ਪਾਣੀ ਲੈ ਕੇ, ਜਿਹੜੇ ਸਾਰੇ ਸ਼ਹਿਰ ਦਾ ਪਾਣੀ ਲੈ ਕੇ ਆ ਨਾਲਾ ਡਰੇਨ ਦੇ ਵਿੱਚ ਆ ਕੇ ਪੈਂਦਾ। ਡਰੇਨ ਵਿਭਾਗ ਦੀ ਨਲਾਇਕੀ ਦੇਖ ਲਓ, ਸਭ ਤੋਂ ਵੱਡਾ ਫੰਡ ਜਿਹੜਾ ਡਰੇਨ ਵਿਭਾਗ ਨੂੰ ਦਿੱਤਾ ਜਾਂਦਾ ਡਰੇਨ ਦੀ ਸਫਾਈ ਵਾਸਤੇ, ਕਿਉਂਕਿ ਡਰੇਨ ਨੇ ਵਰਤੋਂ ਦੇ ਵਿੱਚ ਹੀ ਬਰਸਾਤਾਂ 'ਚ ਆਉਣਾ। ਬਰਸਾਤਾਂ ਤੋਂ ਪਹਿਲਾਂ, ਮੌਨਸੂਨ ਤੋਂ ਪਹਿਲਾਂ ਡਰੇਨ ਵਿਭਾਗ ਡਰੇਨ ਦੀ ਸਾਰੀ ਸਫਾਈ ਕਰਾਉਂਦਾ। ਇਸ ਵਾਰ ਕੋਈ ਸਫਾਈ ਡਰੇਨ ਦੀ ਹੋਈ ਨਹੀਂ, ਜਿਹੜਾ ਫੰਡ ਹੈ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਹੀ ਖਤਮ ਕਰਤਾ। ਜਾ ਕੇ ਦੇਖੋ, ਲੋਕਾਂ ਦੇ ਘਰਾਂ 'ਚ ਪਾਣੀ 3-3 ਫੁੱਟ ਵੜ ਗਿਆ, ਘਰ ਡਿੱਗਣ ਵਾਲੇ, ਕਈਆਂ ਦੇ ਘਰ ਡਿੱਗ ਪਏ, ਕਈ ਡਿੱਗਣ ਵਾਲੇ, ਕੰਧਾਂ ਟੇਢੀਆਂ ਹੋਈਆਂ ਪਈਆਂ, ਘਰਾਂ ਦੇ ਵਿੱਚ ਰੋਟੀ ਨਹੀਂ ਪੱਕਦੀ, ਚੁੱਲ੍ਹਿਆਂ ਦੇ ਵਿੱਚ ਪਾਣੀ ਵੜਿਆ ਪਿਆ। ਗਰੀਬ ਲੋਕ ਤਰਾਹ ਤਰਾਹ ਕਰ ਰਹੇ, ਮੰਜਾ ਡਾਹੁਣ ਨੂੰ ਥਾਂ ਹੈ ਨਹੀਂ। ਰਾਤ ਲੋਕਾਂ ਨੇ ਸੜਕਾਂ ਦੇ ਉੱਤੇ ਆ ਕੇ ਸੜਕਾਂ ਦੇ ਉੱਤੇ ਮੰਜੇ ਡਾਹ ਕੇ ਸੁੱਤੇ ਆ, ਕਿਉਂਕਿ ਘਰ ਦੇ ਦਾ ਕਾਇਆ ਕਲਪ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਜਦੋਂ ਸੇਮ ਆਈ ਵੀ ਸੀ, ਮੁਕਤਸਰ ਮਲੋਟ ਵਾਲੇ ਬੈਲਟ ਦੇ ਵਿੱਚ ਸੇਮ ਆਈ ਹੋਈ ਸੀ। ਉਦੋਂ ਡਰੇਨੇਜ ਜਿਹੜੀਆਂ ਉਹ ਪੂਰੀਆਂ ਵਧੀਆ ਤਰੀਕੇ ਨਾਲ ਬਣਾ ਕੇ ਇੱਕ ਦੂਜੇ ਨਾਲ ਜੋੜ ਕੇ ਦਰਿਆਵਾਂ 'ਚ ਪਾਣੀ ਪਾਇਆ ਗਿਆ ਸੀ ਤੇ ਸਾਰੇ ਸੀਵਰੇਜ ਜਿਹੜੇ ਆ, ਦਰਿਆ ਜਿਹੜੇ ਡਰੇਨੇਜ ਆ, ਸਾਰਿਆਂ ਦੀ ਸਫਾਈ ਕਰਕੇ ਡੂੰਘੀਆਂ ਕੀਤੀਆਂ ਗਈਆਂ ਡਰੇਨਾਂ। ਉਹਨਾਂ ਡਰੇਨਾਂ ਦੇ ਨਾਲ ਅੱਜ ਜਿਹੜਾ ਪਾਣੀ ਸਾਰੇ ਸ਼ਹਿਰ ਦਾ ਬਰਸਾਤ ਦਾ ਆਉਂਦਾ, ਇਹਨਾਂ ਡਰੇਨਾਂ 'ਚ ਆ ਕੇ ਪੈਂਦਾ। ਇਹਨਾਂ
ਉਹਨੂੰ ਕੋਈ ਲੋੜ ਨਹੀਂ ਭੈਣ ਚੋ ਕੋਈ ਮਰੇ ਜਾਵੇ, ਕੋਈ ਜੀ ਜਾਵੇ। ਕਰਦੇ ਵੀਡੀਓ ਬਣਾਉਂਦੇ ਇਹਨਾਂ ਲੋਕਾਂ ਨੂੰ।